ਆ ਫੜ ਫੋਨ।
ਇਹ ਜਿਆਦੇ ਚਾਮੜਿਆ ਨਾ ਤੂੰ ਤਾਰ ਨੂੰ ਹੱਥ ਕਿਵੇਂ ਲਾਇਆ ਮੈਨੂੰ ਆ ਕੇ?
ਇਹ ਸਾਨੂੰ ਭੇਜਿਆ ਭਾਈ ਦਫ਼ਤਰੋਂ।
ਤਾਰ ਲਾਉ ਤੇ ਇਕੱਠੀ ਕਿਵੇਂ ਕਰਨ ਲੱਗਿਆ ਜਦ ਤਾਰ ਮੈਂ ਪਵਾਈ ਆਪਦੇ ਕੋਲੋਂ?
ਉਹਨਾਂ ਨੇ ਭੇਜਿਆ ਸਾਨੂੰ ਦਫ਼ਤਰੋਂ।
ਦਫ਼ਤਰੋਂ ਭੇਜਿਆ ਤੈਨੂੰ, ਤੂੰ ਹੀ ਨਹੀਂ ਇਕੱਲਾ ਟਿਕਦਾ।
ਉਹ ਭਾਈ, ਇਹ ਲੱਗੀ ਹੋਈ ਗਲਤ ਲੱਗੀ ਹੋਈ ਹੈ ਇਹ।
ਜਾਈ ਗੱਤੇ ਚ ਲਈ ਲੱਗੀ ਕਾਕੂ ਨੂੰ ਬੁਲਾ ਕੇ।
ਲਿਆ ਬੁਲਾ ਕੇ।
ਫੇਰ ਕਹਿੰਦੇ ਤੇ ਨਾ ਘਰ ਦੇ ਬੋਲਦੇ ਨਹੀਂ, ਅਸੀਂ ਐਵੇਂ ਨਹੀਂ ਬੋਲਦੇ।
ਉਹ ਭਾਈ, ਤੁਸੀਂ ਬਿੱਲ ਹੀ ਨਹੀਂ ਭਰਾਇਆ, ਤੁਹਾਡਾ ਬਿੱਲ ਸੀਗਾ 43
ਜਦੋਂ ਸਾਡਾ ਮੀਟਰ ਨਹੀਂ ਨਾ ਹੈਗਾ, ਮੈਂ ਕਿੱਥੇ ਬਿੱਲ ਭਰਾਵਾਂ?
ਤੇ
ਮੀਟਰ ਮੇਰੇ ਘਰ ਵਾਲੇ ਦੇ ਨਾਂ ਆ ਵਾ, ਮੇਰੇ ਘਰ ਵਾਲੇ ਦੇ ਨਾਂ, ਮੈਂ ਕਿੱਥੇ ਭਰਾਵਾਂ? ਆ ਦੇਖ ਲੈ, ਤਾਰ ਲਾ ਲਈ, ਕਹਿੰਦਾ ਤੁਸੀਂ ਮੀਟਰ ਬਿੱਲ ਨਹੀਂ ਭਰਾਇਆ।
ਇਹ ਮਾਂ ਦੀ ਲੰਨ।
ਇਹਦੇ ਮਾਰੇ, ਇਹਦੇ ਫੜੇ ਨੂੰ ਕੰਜਰ ਨੂੰ ਇਹਨੂੰ।
ਆ ਫੜੀ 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 ਫੜੀ, ਕੋਈ ਗੱਲ ਨਹੀਂ, ਕਰ ਲੈਂਦੇ ਨੂੰ, ਕਰ ਲੈ ਜਿਹਨੂੰ ਕਰਨਾ।
ਤੂੰ ਮੁਲਾਜ਼ਮ ਲੱਗਿਆ ਕਰ।
ਬਣਾ ਵੀਡੀਓ ਬਣਾ ਤੂੰ।
ਬਣਾ, ਮੁਲਾਜ਼ਮ ਲੱਗਿਆ ਵੇ ਕੋਈ ਨਾਲ ਇਹ?
ਵੀਡੀਓ ਬਣਾ, ਤੂੰ ਡਰਦਾ ਕਾਹਦੇ?
ਮੁਲਾਜ਼ਮਾਂ ਨੇ ਭੇਜਿਆ, ਜੈ ਸਾਹਿਬ ਨੇ, ਐਸਡੀਓ ਸਾਹਿਬ ਨੇ ਭੇਜਿਆ ਜੀ।
ਨਹੀਂ ਨਹੀਂ, ਕਿਉਂ ਗੱਲ ਕਿਉਂ ਨਾ ਕਰਾਉਂ?
ਤਾਰ ਕੇ ਖੋਲੀ ਬਿਨਾਂ ਮਤਲਬ ਤੋਂ।
ਹਾਂ, ਤੂੰ ਮੈਡੀ ਵੀ ਲੱਗਾ ਮਾਰੂ ਰੱਖਣਾ ਖੋਲਦਾ।
ਜੇ ਮੈਂ ਘਰੇ ਨਾ ਹੋਵਾਂ, ਤੂੰ ਤੇਰਾ ਕੰਮ ਕੀ ਹੈ ਤਾਰ ਖੋਲਦਾ ਤਾਂ ਜੇ ਮੈਂ ਘਰੇ ਨਹੀਂ ਹੈਗੀ?
ਫੜ ਜੇ ਮੈਂ ਕਰਦਾ ਜਈ ਨਾ ਤੂੰ
ਹੈਂ?
ਕਰ ਲੈ ਕਰ ਲੈ ਕਰ ਲੈ।
ਗੱਲ ਕਰ ਲਓ ਤੁਸੀਂ, ਲੜੋ ਨਾ, ਗੱਲ ਕਰ ਲਓ ਭਾਜੀ,
ਤੇਰਾ ਉਹ ਹੱਥ ਫੜਾਊ ਤੈਨੂੰ ਨਾ, ਜੇ ਨਾ
ਮੈਂ ਤੋੜ ਦੇਣਾ ਪਿੰਡ ਅਸੀਂ।
ਉਹ ਮੇਰੀ ਗੱਲ ਸੁਣ ਲੈ, ਮੇਰੀ ਤੁਹਾਡੇ ਨਾਲ ਕੋਈ ਗੱਲ।
ਕੰਜਰਾ ਤੈਨੂੰ ਨੌਕਰੀ ਤੋਂ ਲਹਾਇਆ ਤਾਂ ਮੈਨੂੰ ਵੀ ਨਾ ਜਾਣੀ।
ਚਾਚੀ, ਤੂੰ ਬੁਲਾ ਰਾਈਆਂ ਵਾਲੇ
ਗੱਲ ਕਰ ਲਓ ਤੁਸੀਂ ਅਫਸਰਾਂ
ਮੈਂ ਪਤਾ ਕਿਹਨਾਂ
ਕਰਦਾ ਕੋਈ
ਨੂੰ।
ਦੀ ਕੁੜੀ ਆ?
ਕੋਈ ਨਾ, ਤੈਨੂੰ ਪਤਾ ਨਹੀਂ ਇਹਨੂੰ ਹਜੇ।
ਪਤਾ ਤੈਨੂੰ? ਪਤਾ ਤੈਨੂੰ ਮੈਂ ਕਿਹਨਾਂ ਦੀ ਕੁੜੀ ਆ? ਪਤਾ?
ਉਹ ਮੈਂ ਜਾਣਦਾ ਹੀ ਤੁਹਾਨੂੰ।
ਪਤਾ? ਜਾਣਦਾ ਨਹੀਂ ਨਾ?
ਜਾਣ ਤੈਨੂੰ ਦੱਸ ਦਿੰਦਾ।
ਹੁਣੇ ਸੱਦਾ, ਹੁਣੇ ਬੁਲਾਵਾ।
ਸੱਦ ਲਓ ਜਿਹਨੂੰ ਸੱਦ ਲਓ।
ਤੇਰੀ ਉਹ ਹੁਸ਼ਿਆਰ ਹੋ, ਤੂੰ ਇੱਥੇ ਨੌਕਰੀ ਤਾਂ ਨਹੀਂ ਰਹੇਗਾ, ਤੈਨੂੰ ਮੈਂ ਦੱਸਤਾ।
ਸਮਝਦੇ ਨਹੀਂ, ਸਾਨੂੰ ਦਫ਼ਤਰੋਂ ਭੇਜਿਆ।
ਉਹ ਤੂੰ ਅੰਦਰ ਬਾੜ ਇਹਨੂੰ ਸਾਲੇ ਨੂੰ।
ਅੰਦਰ ਕਾਹਦੇ ਜਾਈਏ?
ਚੱਲ ਚੱਲ ਲੈ ਜਾ, ਮੈਂ ਆਪਣੇ ਭਾਈ ਨੂੰ ਹੁਣੇ ਫੋਨ ਕਰਦੀ ਆ।
ਇਹ ਜੇਈ ਨਹੀਂ ਲੱਗਿਆ, ਇਹਦਾ ਪ੍ਰਾਈਵੇਟ ਆ ਬੰਦ ਤੈਨੂੰ।
ਅੰਦਰ ਕਾਹਦੇ ਜਾਈਏ?
ਤੂੰ ਹੁਣੇ ਫੋਨ ਕਰਦੀ ਆ ਮੈਂ ਆਪਣੇ ਭਾਈ ਨੂੰ, ਤੂੰ ਦੇਖਦਾ ਜਾ ਤੂੰ ਤੂੰ ਦੇਖੀ ਸਹੀ ਕੁੱਤਿਆ, ਤੇਰਾ ਹਾਲ ਦੇਖੀ ਕੀ ਬਣਦਾ ਕੰਜਰਾ ਹੁਣ।
ਤੂੰ ਬਾਲਾ ਬੁਲਾ ਤੂੰ ਇਹਨੂੰ ਅੱਜ ਦੱਸ ਦਿਆਂ, ਪਤਾ ਤੈਨੂੰ ਮੈਂ ਅੱਗੇ ਵੀ ਤੈਨੂੰ ਕੰਜਰ ਮੈਂ ਦੱਸਤਾ ਵੀ ਇਹ ਬੰਦਾ ਦੂਏ ਲੋਟ ਚੱਲਦਾ। ਇਹ ਆਪਣੀ ਜਾਨ ਤੇ ਤੂੰ ਬਣਾ ਲੋਕਾਂ ਨੂੰ।
ਤੂੰ ਦੇਖੀ ਜੇ ਆਇਆ ਨਾ ਚਾਰ ਬੰਦੇ ਲੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇੱਦਾਂ ਹੋਈ ਹੈ ਸਰ, ਮੈਂ CHP ਕਾ ਪਾਵਰਕੌਮ ਕਟਾਣੀ ਦਫ਼ਤਰ 'ਚ ਲੱਗਿਆ ਹਾਂ ਸਰ। ਸਾਡੀ ਡਿਊਟੀ ਲਾਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜ੍ਹੇ ਆ ਅਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਊਂਟ ਇਕੱਠੀ ਕਰ ਰਹੇ ਹਾਂ। ਅਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ ਰਾਮ ਆ ਜੀ, ਨੀਲੋਂ ਪੁਲ, ਨੀਲੋਂ ਪਿੰਡ ਦਾ ਸਰ, ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜ੍ਹਾ ਜੀ 9000 ਆਪਣੇ 42,990 ਰੁਪਏ ਸਰ। ਅਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਅਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ। ਉਸ ਤੋਂ ਬਾਅਦ ਸਰ ਉਹਨਾਂ ਨੇ ਆ ਕੇ ਉੱਥੇ ਮੇਰੇ ਨਾਲ ਮਾਰ ਕੁੱਟ ਕੀਤੀ। ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ।
ਨਹੀਂ, ਜੋ ਤੁਸੀਂ ਕਹਿੰਦੇ ਹੋ ਵੀ 42,990 ਰੁਪਏ ਖੜੇ ਸੀ, ਤਾਂ ਉਹਨਾਂ ਦਾ ਮੀਟਰ ਆਪ ਦਾ ਚੱਲਦਾ ਨਹੀਂ ਪਿਆ ਸੀ?
ਹਾਂਜੀ। ਨਹੀਂ ਸਰ, ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ। ਉਹਨਾਂ ਨੇ ਦੂਏ ਪਾਸਿਓਂ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ। ਜਦ ਅਸੀਂ ਕੁੰਡੀ ਲਾਹੁਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਇਆ, ਮਾਰਿਆ, ਕੁੱਟਿਆ ਅਤੇ ਮੇਰੀ ਬਰਾਦਰੀ ਖਿਲਾਫ ਗਾਲਾਂ ਕੱਢੀਆਂ। ਅਤੇ ਉਸ ਤੋਂ ਬਾਅਦ ਸਰ ਅਸੀਂ ਦਫ਼ਤਰ ਚੱਲ ਗਏ। ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ।
ਤੇ ਇਹਦੇ ਕੋਈ ਸੰਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਹੈ?
ਪੁਲਿਸ ਰਿਪੋਰਟ ਦਿੱਤੀ ਗਈ ਹੈ ਸਰ, ਸ਼ਨੀਵਾਰ ਦੀ ਗੱਲ ਹੈ ਸਰ ਇਹ। ਉਸ ਤੋਂ ਬਾਅਦ ਤੱਕ ਹਾਲੇ ਤੱਕ ਕੋਈ ਕਾਰਵਾਈ, ਕੋਈ ਗੱਲਬਾਤ ਨਹੀਂ ਹੋਈ ਸਰ।
ਤੇ ਪਾਵਰਕਾਮ ਵੱਲੋਂ ਕੋਈ ਕਾਰਵਾਈ ਦੀ ਮੰਗ?
ਹਾਂਜੀ, ਪਾਵਰਕਾਮ ਵੱਲੋਂ ਸਰ ਦਿੱਤੀ ਗਈ ਹੈ, ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ, ਕੁਛ ਵੀ ਦਰਖਾਸਤ ਦਿੱਤੀ ਆ, ਉਸ ਦਾ ਹਾਲੇ ਕੋਈ ਜਵਾਬ ਨਹੀਂ ਆਇਆ। ਮੈਂ ਇਹੀ ਬੇਨਤੀ ਚਾਹੁੰਦਾ ਕਿ ਅਸੀਂ CHP Powercom ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ? ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਵੀ ਬੰਦ ਹੋ ਜਾਂਦੀਆਂ ਨੇ, ਅਸੀਂ ਗਰਮੀ 'ਚ ਵੀ ਫਿਰਦੇ ਹਾਂ ਬਾਹਰ। ਸਾਨੂੰ ਸਰ ਜੇ ਇੱਦਾਂ ਹੀ ਕੁੱਟਮਾਰ ਹੋਊਗੀ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ?
ਕੋਈ ਤੁਹਾਡੀ ਰੰਜਿਸ਼ ਤਾਂ ਨਹੀਂ ਸੀ ਉਹ ਪਰਿਵਾਰ ਨਾਲ ਪਹਿਲਾਂ?
ਨਹੀਂ ਸਰ, ਕੋਈ ਮੇਰੀ ਕੋਈ ਰੰਜਿਸ਼ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਮੇਰੇ ਕੋਲ ਵੀਡੀਓ ਵੀ ਹੈਗੀ ਆ ਬਕਾਇਦਾ ਮਾਰਨ ਕੁੱਟਣ ਦੀ, ਦਫ਼ਤਰ ਆ ਕੇ ਵੀ ਮੈਨੂੰ ਕੁੱਟਿਆ ਸਰ ਉਹਨਾਂ ਨੇ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕੁੰਡੀ ਫੜੀ ਤਾਂ ਕੁੱਟਿਆ ਗਿਆ।
ਹਾਂਜੀ, ਤਾਂ ਕੁੱਟਿਆ।
ਇੱਕ ਨਾ ਪਾਵਰਕੌਮ ਦੇ ਬੰਦੇ ਨਾਲ ਲੜਾਈ ਹੋਈ ਹੈ ਆਪਣੇ ਕਟਾਣੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇੱਕ ਜੀ ਗੁਰਮੀਤ ਸਿੰਘ ਹੈਗਾ, ਠੇਕੇ ਦੇ ਕੰਮ ਕਰਦਾ ਬਿਜਲੀ ਮਹਿਕਮੇ ਦੇ ਵਿੱਚ ਠੇਕੇਦਾਰਾਂ ਦੇ ਅੰਡਰ। ਉਹਦਾ ਕੋਈ ਲੜਾਈ ਝਗੜਾ ਰਿਪੋਰਟ ਹੋਇਆ ਜੀ, ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ, ਵੈਰੀਫਾਈ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।